ਸਰ, ਇੱਕ ਸਨੈਚਿੰਗ ਦੀ ਵੀਡੀਓ ਵਾਇਰਲ ਹੋ ਰਹੀ ਹੈ ਲਗਾਤਾਰ, ਕੀ ਇਹ ਮਾਮਲਾ ਸਾਰਾ?
ਇਹ ਮਾਮਲਾ ਸਰ, ਜਿਹੜਾ ਤੁਸੀਂ ਮੈਨੂੰ ਵੀਡੀਓ ਮੇਰੇ ਧਿਆਨ ਚ ਆਈ ਹੈ ਤੁਹਾਡੇ ਥਰੂ, ਇਹ ਇਲਾਕਾ ਥਾਣਾ ਅਰਬਨ ਅਸਟੇਟ ਦਾ ਇਲਾਕਾ ਪੈਂਦਾ ਗੁਰੂ ਨਾਨਕ ਨਗਰ ਤੇ। ਪਰ ਮੈਂ ਤੁਹਾਡੇ ਥਰੂ ਇਹ ਮੈਂ ਦੱਸਣਾ ਚਾਹੂੰਗਾ ਕਿ ਇਸੇ ਮੁਲਜ਼ਮ ਨੇ ਪਹਿਲਾਂ ਕੁਝ ਦਿਨ ਪਹਿਲਾਂ ਵੀ ਥਾਣਾ ਲਾਹੌਰੀ ਗੇਟ ਦੇ ਏਰੀਏ 'ਚ ਇੱਕ ਵਾਰਦਾਤ ਕੀਤੀ ਸੀ ਤੇ ਜਿਹਦੇ FIR number 21 dated 6/2/26 under section 304 BNS ਮੈਂ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਕੇ ਅਸੀਂ ਸੋਸ਼ਲ ਆਪਣਾ CCTV footage ਵਗੈਰਾ ਕਲੀਅਰ ਕਰਵਾਈਆਂ ਸੀ। ਉਹਦੇ ਤੋਂ ਮਿਤੀ 7 ਨੂੰ ਇਹਨੂੰ ਹਰਵਿੰਦਰਪਾਲ ਸਿੰਘ ਸੋਨੂ, ਰੈਜ਼ੀਡੈਂਟ ਆਫ 724 ਗਲੀ ਨੰਬਰ 7 ਤਫੱਜਲਪੁਰਾ ਦਾ ਰਹਿਣ ਵਾਲਾ, ਇਹਨੂੰ ਨੋਮੀਨੇਟ ਕੀਤਾ ਸੀ। ਇਹਨੂੰ ਅਰੈਸਟ ਕਰਨ ਵਾਸਤੇ ਟੀਮਾਂ ਬਣਾਈਆਂ ਗਈਆਂ ਨੇ, ਤਾਇਨਾਤ ਕੀਤੀਆਂ ਗਈਆਂ ਨੇ। ਬਾਕੀ ਉਹਦਾ ਆਪਣਾ ਟੈਕਨੋਲੋਜੀ ਦਾ ਹੈਲਪ ਲਈ ਜਾ ਰਹੀ ਹੈ। ਜਲਦ ਤੋਂ ਜਲਦ ਇਹਨੂੰ ਟੀਮਾਂ ਜਿਹੜੀਆਂ ਗਠਿਤ ਕੀਤੀਆਂ ਗਈਆਂ ਨੇ, ਉਹਨਾਂ ਦਾ ਪੋਜ਼ਿਟਿਵ ਰਿਜ਼ਲਟ ਆਏਗਾ ਔਰ ਅਸੀਂ ਇਹਨੂੰ ਜਲਦ ਤੋਂ ਜਲਦ ਅਰੈਸਟ ਕਰਕੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਆ ਉਹ ਇਹਦੇ ਖਿਲਾਫ ਕਰਕੇ ਇਹਨੂੰ ਸਜ਼ਾ ਦਵਾਵਾਂਗੇ।
ਸਰ, ਜਿਸ ਤਰ੍ਹਾਂ ਇਹ ਸ਼ਰਾਰਤੀ ਅਨਸਰ ਇਸ ਤਰ੍ਹਾਂ ਦੀ ਹਰਕਤਾਂ ਕਰ ਰਹੇ ਨੇ, ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਿਸ ਤਰ੍ਹਾਂ ਦੀ ਕਾਰਵਾਈ?
ਮੈਂ ਤੁਹਾਡੇ ਥਰੂ ਇਹਨਾਂ ਨੂੰ ਵਾਰਨ ਕਰਨਾ ਚਾਹੁੰਦਾ ਜੀ, ਆਪਣੇ ਏਰੀਆ ਦੇ ਵਿੱਚ ਜਿਹੜੇ ਜਿਹੜੇ ਸ਼ਰਾਰਤੀ ਅਨਸਰ ਨੇ, ਕੋਈ ਵੀ ਗੈਰ ਕਾਨੂੰਨੀ ਗਤੀਵਿਧੀ 'ਚ ਸ਼ਾਮਲ ਨੇ, ਕਿਸੇ ਤਰ੍ਹਾਂ ਦੀ ਵੀ ਆਪਣੇ ਨਸ਼ਾ ਵੇਚਣ ਤੱਕ ਜਾਂ ਗੈਂਗਸਟਰਵਾਦ ਜਾਂ ਸਨੈਚਿੰਗ ਜਾਂ ਚੋਰੀ ਚਕਾਰੀ, ਕੋਈ ਵੀ ਜਿਹੜੀ ਆਪਣੀ ਗੈਰ ਕਾਨੂੰਨੀ ਹਰਕਤ ਹੈ, ਉਹਨਾਂ ਨੂੰ ਸਾਰਿਆਂ ਨੂੰ ਮੈਂ ਵਾਰਨ ਕਰਨੀ ਚਾਹੁੰਦਾ ਵੀ ਉਹ ਆਪਣੀਆਂ ਹਰਕਤਾਂ ਤੋਂ ਜੇ ਬਾਜ਼ ਨਾ ਆਏ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਬਣਦੀ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਜਾਊਗਾ ਔਰ ਉਹਨਾਂ ਨੂੰ ਸਜ਼ਾ ਦਵਾਈ ਜਾਊਗੀ।
ਸਰ, ਬੀਤੇ ਦਿਨੀ ਪੁਲਿਸ ਮੁਲਾਜ਼ਮ ਦੀ ਮਦਦ ਦੇ ਨਾਲ ਵੀ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਤੇ ਉਹ ਵਿਅਕਤੀ ਨੂੰ ਵੀ ਕਰ ਲਿੱਤਾ ਹੈ?
ਹਾਂਜੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਜਿਹੜੀ FIR number 21 ਹੈ, ਇਹ ਆਲਰੇਡੀ ਉਹਨਾਂ ਦੇ ਸਤਿੰਦਰਵੀਰ ਸਿੰਘ ਸਬ ਇੰਸਪੈਕਟਰ ਨੇ ਸਾਡੇ, ਉਹਨਾਂ ਦੀ ਮਦਦ ਦੀ ਵਾਲੀ ਦੀ ਸਨੈਚ ਹੋਈ ਸੀ। ਇਹ ਉਹਦੇ ਅਗੇਂਸਟ ਹੀ ਅਸੀਂ FIR ਦਰਜ ਕੀਤੀ ਹੈ।